ਸ਼ੰਭੂ ਅਤੇ ਖਨੋਰੀ ਸਰਹੱਦ ਉਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਣ ਦੇ ਮਾਮਲੇ ਨੇ ਹੁਣ ਤੂਫਾਨ ਖੜਾ ਕਰਕੇ ਰੱਖ ਦਿੱਤਾ ਹੈ। ਨਾਬਾ ਕਟਵਾਲੀ ਪੁਲਿਸ ਨੇ ਆਪ ਆਗੂ ਅਤੇ ਨਾਬਾ ਨਗਰ ਕੌਂਸਲ ਪ੍ਰਧਾਨ ਦੇ ਪਤੀ ਪੰਕਜ ਪੱਪੂ ਖਿਲਾਫ ਕੇਸ ਦਰਜ ਕਰ ਲਿਆ ਕਿਉਂਕਿ ਚੋਰੀ ਕੀਤੀਆਂ ਟਰਾਲੀਆਂ ਉਸ ਦੀ ਵਰਕਸ਼ਾਪ ਤੋਂ ਬਰਾਮਦ ਹੋਈਆਂ ਨੇ। ਇਸ ਮਾਮਲੇ ਨੂੰ ਲੈ ਕੇ ਕਿਸਾਨਾਂ ਨੇ ਨਾਬਾ ਨਗਰ ਕੌਂਸਲ ਦਫ਼ਤਰ ਦੇ ਸਾਹਮਣੇ ਈਓ ਦੀ ਸਰਕਾਰੀ ਰਿਹائش ਉਤੇ ਧਰਨਾ ਲਗਾ ਦਿੱਤਾ। ਕਿਸਾਨਾਂ ਦਾ ਦੋਸ਼ ਹੈ ਕਿ ਚੋਰੀ ਕੀਤੀਆਂ ਗਈਆਂ ਟਰਾਲੀਆਂ ਸਮਾਨ ਇਸੇ ਸਰਕਾਰੀ ਰਿਹਾਇਸ਼ ਵਿੱਚ ਲੁਕੋਇਆ ਗਿਆ ਅਤੇ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਦੀ ਸ਼ਿਕਾਇਤ ਉੱਤੇ ਪਟਿਆਲਾ ਦੀ ਸੀਆਈ ਸਟਾਫ ਨੂੰ ਵੀ ਮੌਕੇ ਉੱਤੇ ਬੁਲਾਇਆ ਗਿਆ ਪਰ ਪਰਬਾਨ ਕੀ ਨਾਮ ਮਿਲਣ ਦੀ ਗੱਲ ਕਹਿ ਕੇ ਉਹ ਤਲਾਸ਼ੀ ਨਹੀਂ ਲੈ ਸਕੇ ਇਸ ਕਾਰਨ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ ਉਹ ਇੱਥੇ ਸਥਾਈ ਧਰਨਾ ਲਗਾਏ ਰੱਖਣਗੇ ਕਿਸਾਨ ਆਗੂ ਗਮਦੂਰ ਸਿੰਘ ਨੇ ਦੋਸ਼ ਲਗਾਇਆ ਕਿ ਚੋਰੀਆਂ ਜਾਣਬੁੱਝ ਕੇ ਕਰਵਾਈਆਂ ਗਈਆਂ ਸਨ ਅਤੇ ਸਮਾਨ ਨਸ਼ਟ ਘੱਟ ਕਰਨ ਲਈ ਈਓ ਦੀ ਰਿਹਾਇਸ਼ ਦੇ ਆਲੇ ਦੁਆਲੇ ਚਿੱਕੜ ਵਿੱਚ ਦੱਬਿਆ ਗਿਆ ਸੀ ਉਹਨਾਂ ਸਪਸ਼ਟ ਕਿਹਾ ਕਿ ਜੋ ਤੱਕ ਤਲਾਸ਼ੀ ਨਹੀਂ ਹੁੰਦੀ ਧਰਨਾ ਇੱਥੋਂ ਨਹੀਂ ਹਟੇਗਾ ਦੂਜੇ ਪਾਸੇ ਈਓ ਗੁਰਚਰਨ ਸਿੰਘ ਗਿੱਲ ਨੇ ਭਰੋਸਾ ਦਿਵਾਇਆ ਕਿ ਉਹ ਕਿਸਾਨਾਂ ਦੀਆਂ ਚਿੰਤਾਵਾਂ ਦੂਰ ਕਰਨ ਲਈ ਹਰ ਸੰਭਵ ਸਹਿਯੋਗ ਦੇਣਗੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਜਾਰੀ ਹੈ ਅਤੇ ਵਧੇਰੇ ਜਾਣਕਾਰੀ ਇਸ ਵੇਲੇ ਸਾਂਝੀ ਨਹੀਂ ਕੀਤੀ ਜਾ ਸਕਦੀ ਨਗਰ ਕੌਂਸਲ ਦਾ ਘਰਾਓ ਕੀਤਾ ਦੁਬਾਰਾ ਟਰਾਲੀ ਦਾ ਕੀ ਮਸਲਾ ਬਣ ਗਿਆ ਜਿਹੜਾ ਦੁਬਾਰਾ ਘਰਾਓ ਕਰਨਾ ਪੈਗਾ ਦੇਖੋ ਜੀ ਪਹਿਲੇ ਮਸਲੇ ਬਾਰੇ ਤੁਹਾਨੂੰ ਤਕਰੀਬਨ ਪੂਰੇ ਪੰਜਾਬ ਨੂੰ ਪੂਰੀ ਦੁਨੀਆ ਨੂੰ ਪਤਾ ਕਿ ਨਾਬੇ ਦੇ ਵਿੱਚੋਂ ਜਿਹੜੀਆਂ ਸੰਭੂ ਤੋਂ ਚੋਰੀ ਟਰਾਲੀਆਂ ਹੋਈਆਂ ਸੀਗੀਆਂ ਉਹਨਾਂ ਦਾ ਸਮਾਨ ਆਪਾਂ ਬਰਾਮਦ ਇੱਥੇ ਦੇ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਸੀਗਾ ਹੇਠੇ ਘਰ ਥੋੜਾ ਜਿਹਾ ਉਹਦੇ ਆਪਾਂ ਵਰਕਸ਼ਾਪ ਚੋਂ ਮਾਲ ਜਿਹੜਾ ਬਰਾਮਦ ਕੀਤਾ ਸੀਗਾ ਇੱਧਰ ਦੇਖੋ ਸੋ ਉਸ ਜਿਹੜੀ ਕਾਰਵਾਈ ਆ ਉਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਵਾਈ ਢਿੱਲੀ ਹੋਣ ਕਾਰਨ ਅਸੀਂ ਵੀ ਉਸੇ ਤਰ੍ਹਾਂ ਉਸੇ ਜਿਹੜਾ ਮਸਲਾ ਸੀਗਾ ਚੋਰੀ ਦਾ ਉਹਦੀ ਗੱਲ ਲੱਗੇ ਹੋਈ ਸੀ ਸਾਨੂੰ ਜਾਨੀ ਸੂਤਰਾ ਤੋਂ ਪਤਾ ਲੱਗਿਆ ਵੀ ਹਜੇ ਵੀ ਕਾਫੀ ਸਮਾਨਾ ਜਿਹੜਾ ਇੱਥੇ ਨਗਰ ਕਾਉਂਸਲ ਦੇ ਦਫ਼ਤਰ ਦੇ ਵਿੱਚ ਪਿਆ ਸੋ ਅਸੀਂ ਜਿਹੜਾ ਸੀਆਈ ਸਟਾਫ ਪਟਿਆਲਾ ਨੂੰ ਇਹ ਕੇਸ ਦਿੱਤਾ ਹੋਇਆ ਉਹਨਾਂ ਕੋਲੇ ਅਪੀਲ ਕੀਤੀ ਆ ਉਹਨਾਂ ਦੇ ਅਫਸਰ ਸਾਹਿਬ ਵੀ ਆਏ ਆ ਉਹ ਪਤਾ ਨਹੀਂ ਕਿਸ ਗੱਲ ਤੋਂ ਭੱਜ ਗਏ ਕਹਿੰਦੇ ਜੀ ਅਸੀਂ ਤਾਂ ਤਾਹਾਂ ਇਹ ਐਸਡੀਮ ਤੋਂ ਮਨਜ਼ੂਰੀ ਲੈ ਕੇ ਫੇਰ ਜਾ ਕੇ ਅਸੀਂ ਇਹ ਮਤਲਬ ਜਿਹੜੀ ਕਾਰਵਾਈ ਪਾਵਾਂਗੇ ਜਣੀ ਅਸੀਂ ਚਾਹੁੰਦੇ ਆ ਵੀ ਜਿਹੜਾ ਇੱਥੇ ਨਗਰ ਕਾਉਂਸਲ ਦੇ ਦਫ਼ਤਰ ਈਓ ਜਿਹੜਾ ਇੱਥੇ ਦਾ ਗੁਰਚਰਨ ਸਿੰਘਾ ਉਹਦੀ ਕੋਠੀ ਦੇ ਲਾਗੇ-ਸਾਗੇ ਕਾਫੀ ਸਮਾਨ ਆ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕੀ ਸਮਾਨ ਆ ਜੀ ਦੇਖੋ ਜੀ ਉਹ ਜਿਹੜਾ ਕੀ ਸਮਾਨ ਆ ਉਹ ਜਦੋਂ ਆਪਾਂ ਬਾਹਰ ਕਢਾਵਾਂਗੇ ਤਦ ਹੀ ਪਤਾ ਲੱਗ ਸਕਦਾ ਪਰ ਇੱਥੇ ਦੀ ਜਿਹੜੀ ਬੋਕਰ ਪਾਰਟੀ ਆ ਬਈ ਗੁਰਦੇਵ ਮਾਨ ਐਮਐਲਏ ਆ ਜਾਂ ਇੱਥੇ ਦਾ ਨਗਰ ਕਾਉਂਸਲ ਦਾ ਪ੍ਰਧਾਨ ਆ ਪਿਛਲਾ ਜ ਆ ਜਿਹੜੇ ਹੁਣ ਵਾਲੇ ਕਰਮਚਾਰੀ ਆ ਬਈ ਉਹਨਾਂ ਨੂੰ ਸਾਰੀ ਇਸ ਗੱਲ ਦੀ ਚਾਹ ਰਹੇਗਾ ਉਹਨਾਂ ਦੀ ਨਿਗਾਹ ਦੇ ਵਿੱਚ ਇੱਥੇ ਕਾਫੀ ਸਮਾਨ ਪਿਆ ਬਾਰ ਪਿਆ ਜੀ ਕਿ ਜਮੀਨ ਤੇ ਹੀ ਦੇਖੋ ਉਹ ਮੌਕਾ ਦੱਸੂਗਾ ਜੀ ਅਸੀਂ ਤਾਂ ਇਹ ਕਹਿੰਦੇ ਆ ਵੀ ਇੱਥੇ ਬਾਹਰ ਪਿਆ ਹੁਣ ਤੁਹਾਡੇ ਜਾਣ ਤੋਂ ਬਾਅਦ ਜਾਂ ਹੁਣ ਜਿਵੇਂ ਕੰਮ ਢਿੱਲਾ ਪੈ ਗਿਆ ਸਾਨੂੰ ਸਮਾਨ ਇਧਰ ਉਧਰ ਕਰਤਾ ਹਾਂ ਇਹ ਬਹੁਤ ਵੱਡਾ ਸਵਾਲ ਹੈ ਕਿਉਂਕਿ ਅਸੀਂ ਲਗਭਗ 2 ਮਹੀਨੇ ਤੋਂ ਜਿਹੜਾ ਸੀਆਈ ਸਟਾਫ ਆ ਉਹਨੂੰ ਇਹ ਬੇਨਤੀਆਂ ਕਰ ਰਹੇ ਸੀ ਵੀ ਸਾਡਾ ਸਮਾਨ ਜਿਹੜਾ ਬਰਾਮਦ ਕਰਾਇਆ ਜਾਵੇ ਪਰ ਉਹਨਾਂ ਨੇ ਅੱਜ ਬਈ ਟਾਈਮ ਦਿੱਤਾ ਜਦੋਂ ਮੌਕੇ ਤੇ ਆ ਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਹਾਲਤ ਵਿੱਚ ਸਾਡਾ ਸਮਾਨ ਪਿਆ ਉਹ ਭੱਜ ਗਏ ਪਰ ਅੱਜ ਤੋਂ ਹੀ ਅਸੀਂ ਇਹ ਪੱਕਾ ਮੋਰਚਾ ਦਿਨ ਰਾਤ ਅਸੀਂ ਉਹਨੇ ਨਿਗਰਾਨੀ ਕਰਕੇ ਆਪਣੇ ਸਮਾਨ ਦੀ ਸਾਨੂੰ ਬੈਠਣਾ ਪਊਗਾ ਔਰ ਜਿੰਨਾ ਚਿਰ ਇਹ ਸਮਾਨ ਨਹੀਂ ਬਰਾਮਦ ਹੁੰਦਾ ਉਹਨਾਂ ਚਿਰ ਬਈ ਅਸੀਂ ਉਰੇ ਹਾਜ਼ਰਾਂ ਸਮਾਨ ਕੀ ਆ ਸਮਾਨ ਤਾਂ ਦੱਸੋ ਸਮਾਨ ਸਾਡੀਆਂ ਟਰਾਲੀਆਂ ਦਾ ਬਾਈ ਬਿੱਡ ਨੇ ਡਾਲੇ ਨੇ ਗਾਰਡਨ ਨੇ ਹੋਰ ਵੀ ਬਹੁਤ ਸਾਰਾ ਜਾਨੀ ਜਿਹੜੀਆਂ ਸੰਭੂ ਤੋਂ ਟਰਾਲੀਆਂ ਆਈਆਂ ਬਾਈ ਉਹ ਖਾਲੀ ਨਹੀਂ ਆਈਆਂ ਉਥੋਂ ਭਰ ਕੇ ਆਈਆਂ ਸਾਨੂੰ ਤੇ ਪਤਾ ਵੀ ਏਸੀ ਵੀ ਉਹਦੇ ਵਿੱਚ ਨੇ ਕੂਲਰ ਵੀ ਉਹਦੇ ਵਿੱਚ ਨੇ ਹੋਰ ਤਾਂ ਹੋਰ ਸਾਡੀ ਜਿਹੜੀ ਖੰਡ ਸ਼ੱਕਰ ਜਿਹੜਾ ਹੋਰ ਸਮਾਨ ਸੀਗਾ ਜਾਨੀ ਜਿਹੜਾ ਤਾਂ ਇਹਨਾਂ ਦੇ ਬਰਤੋਂ ਚ ਆ ਗਿਆ ਬਾਈ ਉਹ ਤਾਂ ਇਹਨਾਂ ਨੇ ਬਰਤ ਲਿਆ ਬਾਕੀ ਬਚਦਾ ਸਮਾਨ ਜਿਹੜਾ ਮਲਬਾ ਉਹ ਇੱਥੇ ਇਹਨਾਂ ਨੇ ਸਟੋਰ ਕਰ ਲਿਆ ਸੋ ਸਮਾਨ ਹੁਣ ਦੇਖਦੇ ਆ ਕਦੋਂ ਕਢਵਾ ਕੇ ਦਿੰਦੇ ਆ ਉਹਨਾਂ ਚਿਰ ਸਾਡਾ ਜਿਹੜਾ ਇਹ ਸੰਘਰਸ਼ ਚੱਲ ਹੀ ਰਹੂਗਾ ਸੋ ਇਹੇ ਬੇਨਤੀ ਹੈ ਬਈ ਰਸਤਾ ਹੋਰ ਵੀ ਐ ਦੂਜੀ ਸਾਈਡ ਨੂੰ ਮੋਟਰ ਪੇਟੀ ਬਿਲਕੁਲ ਜੀ ਅਸੀਂ ਸਮਾਨ ਦੇ ਬਿਲਕੁਲ ਉੱਪਰ ਬੈਠਾਂਗੇ ਹਾਜ਼ਰੀ ਲਾ ਕੇ ਹੁਣ ਤੱਕ ਨੰਗਰਾਨੀ ਦੇ ਵਿੱਚ ਆ ਦੇਣਾ ਇਸ ਕਰਕੇ ਅਸੀਂ ਉਰੇ ਹਾਜ਼ਰੀ ਦਿੱਤੀ ਹੋਈ ਆ ਜਿੰਨਾ ਚਿਰ ਸਾਡਾ ਸਮਾਨ ਜਾਣੀ ਸਾਨੂੰ ਬਰਾਮਦ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਆਪ ਜਿਹੜੀ ਪਹਿਰੇਦਾਰੀ ਕਰਕੇ ਬਈ ਸਮਾਨ ਕਢਵਾਵਾਂਗੇ ਜੀ ਜਿਹੜਾ ਕਿਉਂ ਛੁਟ ਕੇ ਰਹਿ ਚਾਹੀਏ ਕਿ ਖਾਸ ਵਜਾ ਵਜਾ ਜੀ ਦੇਖੋ ਜਦੋਂ ਇਹ ਟਰਾਲੀ ਦਾ ਚੋਰੀ ਦਾ ਸਮਾਨ ਆ ਇਹ ਨਗਰ ਕੌਂਸਲ ਦਾ ਦਫ਼ਤਰ ਦੇ ਦੋ ਟਰੈਕਟਰ ਪ੍ਰੀਤ ਡਾਕਟਰ ਸ਼ੰਭੂ ਬਾਰਡਰ ਤੇ ਜਾਂਦੇ ਆ ਯਾਨੀ ਨਗਰ ਕੌਂਸਲ ਦੇ ਟਰੈਕਟਰਾਂ ਦੀ ਗੱਲ ਸਮਾਨ ਪਾ ਕੇ ਉਹ ਟਰਾਲੀਆਂ ਇੱਥੇ ਆਉਂਦੀਆਂ ਉਹ ਸਮਾਨ ਯਾਨੀ ਨਗਰ ਕੌਂਸਲ ਦੀ ਪੂਰੀ ਕਾਰਜਗਾਰੀ ਨੇ ਥਰੂ ਹੀ ਸਮਾਨ ਜਿਹੜਾ ਚੋਰੀ ਹੋਇਆ ਕਿਉਂਕਿ ਪੰਕਜ ਪੱਪੂ ਦਾ ਇੱਕ ਮੋਹਰਾ ਬਣਾਇਆ ਬਈ ਉਹਦੇ ਸਮਾਨ ਬਰਕਸ਼ਾਹਬ ਤੋਂ ਮਿਲ ਗਿਆ ਉਹਦਾ ਨਾਮ ਪਾ ਕੇ ਯਾਨੀ ਜਿਵੇਂ ਅਸੀਂ ਚਾਹੁੰਦੇ ਸੀ ਐਫ ਆਈ ਆਰ ਦਾਜ ਕਰਾਉਣੀ ਅਸੀਂ ਨਗਰ ਕੌਂਸਲ ਦੀ ਇੱਥੇ ਪ੍ਰਧਾਨ ਜਿਹੜੀ ਮੈਡਮ ਸੁਜਾਤਾ ਉਹਦਾ ਨਾਮ ਦਰਜ ਕਰਵਾਉਣਾ ਚਾਹੁੰਦੇ ਸੀ ਪਰ ਦੇਮਨ ਦੀ ਪਾਵਰ ਨਹੀਂ ਬਾਈ ਉਹ ਨਾਮ ਜਦ ਨਹੀਂ ਕਰਨ ਦਿੱਤਾ ਸਾਨੂੰ ਸੋ ਉਹੀ ਕਾਰਵਾਈ ਸਹੀ ਕਰ ਰਹੀ ਹੈ ਜਿਹੜੀ ਸੀਆਈ ਸਟਾਫ ਦੇ ਦੇਖੋ ਸੀਆਈ ਸਟਾਫ ਦੀ ਢਿੱਲੀ ਆ ਕਾਰਜਗਾਰੀ ਇਸੇ ਕਰਕੇ ਸਾਨੂੰ ਆਪਦੇ ਸੂਤਰਾਂ ਦੇ ਮੁਤਾਬਕੀ ਯਾਨੀ ਉਹਦੀ ਤੈਕੀ ਕਰਦੀ ਆ ਪੁਸਗਿਸ ਜਿਹੜੀ ਪੜਤਾਲ ਕਰਨੀ ਪੈ ਰਹੀ ਆ ਸੋ ਅਸੀਂ ਦੇਖੋ ਅਸੀਂ ਲੱਗੇ ਹੋਇਆ ਬਾਈ ਕਿਸਾਨ ਚਾਹੀਦੇ ਅੱਜ ਖੇਤਾਂ ਦੇ ਵਿੱਚ ਆ ਪਰ ਸੰਘਰਸ਼ਾਂ ਦੇ ਰਾਹ ਨੇ ਉਹਦਾ ਕਾਰਨ ਆ ਜਿਹੜੀ ਬੋਕਰ ਪਾਰਟੀ ਆ ਉਹਦੀ ਚੋਰਾਂ ਦੇ ਨਾਲ ਸਰਿਆਂ ਮੇੜੀ ਮਿਲੀ ਭੋਤਾ ਉਹਦੇ ਕਾਰਨ ਅੱਜ ਜਿਹੜੇ ਕਿਸਾਨ ਖੇਤਾਂ ਚੋਂਨੇ ਚਾਹੀਦੇ ਆ ਆ ਬਈ ਧਰਨਿਆਂ ਚ ਬੈਠੇ ਆ ਸੋ ਜਿੰਨਾ ਚਿਰ ਇਹ ਸੰਘਰਸ਼ ਜਿੱਤਿਆ ਨਹੀਂ ਜਾਂਦਾ ਬਾਈ ਅਸੀਂ ਪਹਿਲੇ ਦਿਨ ਵੀ ਆਖਿਆ ਸੀ ਵੀ ਇੱਥੇ ਦੇ ਜਿਹੜੇ ਚੋਰ ਨੇ ਉਹਨਾਂ ਨੂੰ ਸਜ਼ਾਵਾ ਦਵਾ ਕੇ ਹੀ ਇਹ ਸੰਘਰਸ਼ ਨੂੰ ਬੰਦ ਕਰਾਂਗੇ ਚਾਹੇ 2027 ਤੱਕ ਸਾਨੂੰ ਸੰਘਰਸ਼ ਲੜਨਾ ਪਵੇ ਅਸੀਂ ਉਹਨਾਂ ਚਿਰ ਬਾਈ ਇਹ ਸੰਘਰਸ਼ ਲੜਾਂਗੇ ਕਬ ਤਾਂ ਇੱਕ ਨਾ ਨੀ ਗੱਲ ਹੋਈ ਵੀ ਇੱਥੇ ਸਾਨੂੰ ਬਿਲਕੁਲ ਜੀ ਜਿਹੜਾ ਇੱਥੇ ਦਾ ਦੇ ਮੰਗਾ ਉਹਨੂੰ ਅਸੀਂ ਸਵਾਲ ਕੀਤਾ ਸੀ ਵੀ ਸਾਡੀਆਂ ਟਰਾਲੀ ਚੋਰੀ ਹੋਈਆਂ ਨੇ ਤਾਂ ਓ ਬਾਈ ਇਹ ਗੱਲ ਕਹਿੰਦਾ ਕਹਿੰਦਾ ਠੀਕ ਆ ਤੁਸੀਂ ਸਮਾਨ ਬਰਾਮਦ ਕਰਤਾ ਇਥੇ ਪਰਚਾ ਹੋ ਗਿਆ ਇਹ ਹੁਣ ਕੋਰਟ ਦੇਖੂਗੀ ਬਾਈ ਕੋਰਟ ਨਹੀਂ ਦੇਖਦੇ ਇਹ ਲੋਕ ਦੇਖਣਗੇ ਜਦੋਂ ਤੁਸੀਂ ਪਿੰਡਾਂ 'ਚ ਬੜੋਂਗੇ ਵੀ ਕਿਹੜੇ ਹਿਸਾਬ ਨਾਲ ਤੁਸੀਂ ਵੋਟਾਂ ਮੰਗੜਾਉਂਗੇ ਕਿਉਂਕਿ ਜਵਾਬ ਸਵਾਲ ਸਵਾਲ ਜਵਾਬ ਤਾਂ ਲੋਕਾਂ ਨੇ ਕਰਨੇ ਆ ਤੁਹਾਨੂੰ ਇਹ ਚੋਰਾਂ ਦੇ ਜਿਹੜੇ ਨਾਲ ਰਲ ਕੇ ਤੁਸੀਂ ਚੱਲਦੇ ਹੋ ਇਹ ਤਾਂ ਲੋਕਾਂ ਨੇ ਜਾਨੀ ਸਵਾਲ ਕਰਨੇ ਆ ਸੋ ਵਿਧਾਇਕ ਮਾਨਤਾ ਸਰਿਆਂ ਮ ਬਾਈ ਦੇਖੋ ਅੱਜ ਤੱਕ ਇਸ ਸੁਜਾਤਾ ਚਾਵਲਾ ਦਾ ਜਿਹੜਾ ਅਸਤੀਫਾ ਜਨਤਕ ਨਹੀਂ ਕੀਤਾ ਇਥੋਂ ਜਾਨੀ ਸਰਿਆਂ 'ਚ ਇਹ ਆ ਵੀ ਇਹ ਤਾਂ ਚੋਰਾ ਨਾਲ ਮਿਲੀ ਭੁਗਤਣ ਵਾਲੀ ਚੱਲ ਰਹੀ ਆ ਸੋ ਉਹਦਾ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਲੋਕਾਂ ਨੂੰ ਬਹੁਤਾ ਫਰਕ ਨਹੀਂ ਪੈਂਦਾ ਲੋਕ ਸੰਘਰਸ਼ਾਂ ਦੇ ਰਾਹ ਨੇ ਇਹਨਾਂ ਦੋਸ਼ੀਆਂ ਨੂੰ ਸਜ਼ਾ ਦਵਾ ਕੀ ਭਾਈ ਧਮ ਲਵਾ ਗਿਆ ਅੱਜ ਵੀ ਬਾਈ ਜੀ ਇਹ ਕਿਉਂਕਿ ਇਕੱਲੀਆਂ ਟਰਾਲੀਆਂ ਨਹੀਂ ਜਿਵੇਂ ਬਾਈ ਨੇ ਦੱਸਿਆ ਬਾਈ ਸਾਡੀ ਚੀਨੀ ਚਾਹ ਪੱਤੀ ਕਸਹਰੇ ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ ਉਹ ਸਾਡੀਆਂ ਟਰਾਲੀਆਂ ਵਿੱਚ ਸੀ ਉਹ ਨਾਬੇ ਦੇ ਵਿੱਚ ਆਈ ਆ ਸੋ ਜਿਹੜੇ ਉਹਰੇ ਦੋ ਟਰੈਕਟਰ ਗਏ ਸੀ ਜਿਵੇਂ ਬਾਈ ਨੇ ਦੱਸਿਆ ਨਗਰ ਕਾਉਂਸਲ ਦੇ ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ ਉਹ ਜਾਂਚ ਦਾ ਬਿਸਾਇਕ ਜਿਹਦੇ ਲਵੇ ਵੀ ਜਾਂਚ ਆ ਉਹ ਜਾਂਚ ਕਰੇ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ ਹੋਰ ਵੀ ਬਹੁਤ ਸਮਾਨ ਆ ਨਾਬੇ ਦੇ ਵਿੱਚ ਜਿਹੜਾ ਪਰਾਂਹਰਾ ਖੜਾ ਜਾਂ ਇੱਥੇ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ ਸੋ ਥੋੜੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਢਵਾਉਂਦਾ ਨਹੀਂ ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ ਇੱਥੇ ਕੀ ਸਮਾਨ ਆ ਇੱਥੇ ਕੀ ਗੀਤੀ ਦੇਣੀ ਹੈ ਕੀ ਸ਼ੱਕ ਲੱਗਦਾ ਕੀ ਇਹ ਕੇਸ ਅਕ ਦੇ ਆਧਾਰ ਤੇ ਵੀਰੇ ਜਿਵੇਂ ਸਾਡੇ ਏਸੀ ਕੂਲਰ ਫਰਿੱਜਾ ਪੱਠੀਆਂ ਸਿਲੰਡਰ ਉਹ ਵੀ ਹੋ ਸਕਦੇ ਨੇ ਉਹ ਸਿੱਧਾ ਤੁਸੀਂ ਕਹਿੰਦੇ ਪਿੰਡਾਂ ਦੇ ਮੈਸਾਂ ਵਾਲੇ ਕਮਰੇਾਂ 'ਚ ਲੱਗੇ ਹੋਏ ਨੇ ਉਹ ਵੀ ਲੱਗੇ ਹੋਏ ਨੇ ਉਹ ਵੀ ਲੱਗੇ ਹੋਏ ਨੇ ਜੀ ਇਹਨਾਂ ਨੂੰ ਸਾਰਾ ਪਤਾ ਪਤਾ ਸਾਬਰ ਆ ਇਹਨਾਂ ਨੂੰ ਕਿੰਨਾਂ ਕਮਾਨ ਜਿਹੜਾ ਹਲੇ ਕਿਸਾਨਾਂ ਦਾ ਪੈਂਡਿੰਗ ਪਿਆ ਜਿਹੜਾ ਤੁਸੀਂ ਕੋਈ ਅੰਦਾਜ਼ਾ ਲਗਾਇਆ ਕੋਈ ਏਸੀ ਕਿੰਨੇ ਨੇ ਕਿੰਨੀਆਂ ਟਰਾਲੀਆਂ ਵਾਲੇ ਨਹੀਂ ਬਰਾਮਦ ਹੋਈਆਂ ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ ਇਹ ਪੌਣੇ 4 ਕਰੋੜ ਦੇ ਕਰੀਬ ਆ ਜਿਹੜਾ ਸਾਡਾ ਸਮਾਨ ਆ ਉਹ ਸੰਭੂ ਤੋਂ ਚੋਰੀ ਹੋਇਆ ਕੱਲੇ ਸੰਭੂ ਬਾਰਡਰ ਤੋਂ ਇਹ ਥੋੜਾ ਸਮਾਨ ਨਹੀਂ ਬਹੁਤ ਵੱਡਾ ਸਮਾਨ ਆ ਕਿਉਂਕਿ ਪਿਛਲੇ ਸਮੇਂ ਦੇ ਅਸੀਂ ਕਹਿੰਦੇ ਰਹਾਂ ਕਿ ਬਦਲਾਓ ਜਿਵੇਂ ਇੱਕ ਭਖਾਰੀ ਨੂੰ ਬਹੁਤ ਮੱਖੀਆਂ ਜਿੰਬੜੀਆਂ ਸੀ ਉਹ ਇੱਕਾ ਭਲੇ ਮਾਨਸਪੁਰਸ ਨੇ ਡਾਤੀਆਂ ਉਹ ਭਖਾਰੀ ਨੇ ਗਾਲਾਂ ਕੱਢੀਆਂ ਉਹਨੂੰ ਕਹਿੰਦਾ ਭਰਾਵਾ ਤੈਨੇ ਮੱਖੀਆਂ ਕਿਉਂ ਡਾਈਆਂ ਉਹ ਕਹਿੰਦਾ ਯਾਰ ਤੂੰ ਗਾਲਾਂ ਕਿਉਂ ਕੱਢਦਾ ਕਹਿੰਦਾ ਜਿਹੜੀਆਂ ਹੋਰ ਬੈਠਣਗੀਆਂ ਮੇਰੇ ਤੇ ਉਹ ਜ਼ਿਆਦਾ ਭੁੱਖੀਆਂ ਹੋਣਗੀਆਂ ਉਸ ਗੱਲ ਹੋ ਗਈ ਸਾਡੇ ਨਾਲ ਜਿਹੜੀਆਂ ਪਹਿਲਾਂ ਤੀਆਂ ਰੱਜੀਆਂ ਹੋਈਆਂ ਸੀ ਉਹ ਵੱਡੇ ਹੋਰ ਤਰ੍ਹਾਂ ਦੇ ਕੰਮ ਕਰਦੇ ਤੇ ਇਹਨਾਂ ਨੇ ਤਾਂ ਭਰਾਵਾ ਸਾਡੇ ਸਿਲੰਡਰਾਂ ਚਾਹ ਪੱਤੀ ਚੀਨੀ ਸਾਡੇ ਕਿਸੇਰੇ ਤੱਕ ਸਾਡੇ ਕੱਪੜੇ ਤੱਕ ਲੈ ਗਏ ਚੱਕ ਕੇ ਜੇ ਤੁਹਾਡੇ ਕਹਾਵਤ ਸੁਣਾਉਣ ਦਾ ਮਤਲਬ ਵੀ ਆ ਪਹਿਲੀਆਂ ਪਾਰਟੀਆਂ ਵਾਲੇ ਵੱਡੇ ਠੱਗ ਤੇ ਛੋਟੇ ਨੇ ਵੱਡੇ ਆ ਛੋਟਿਆਂ ਦੀ ਗੱਲ ਨਹੀਂ ਠੱਗ ਤਾਂ ਇਹ ਫਰਕ ਆ ਵੀ ਪਹਿਲਾਂ ਵਾਲੀਆਂ ਮੱਖੀਆਂ ਤਾਂ ਜਿਹੜੀਆਂ ਉਹ ਰੱਜੀਆਂ ਹੋਈਆਂ ਸੀ ਪਰ ਇਹ ਤਾਂ ਹੁਣ ਸਾਡਾ ਖੂਨ ਚੂਸ ਰਹੇ ਨੇ ਸਾਡੇ ਆਮ ਲੋਕਾਂ ਦਾ ਸਾਡੇ ਘਰਾਂ ਵਿੱਚ ਆਓ ਸਾਡੇ ਬਾਰਡਰ ਤੋਂ ਇਹ ਚੋਰੀ ਕਰਕੇ ਲੈ ਗਏ ਸਾਡਾ ਕਹਿਣ ਦਾ ਮਤਲਬ ਕਹਾਵਤ ਸੁਣਾਉਣ ਦਾ ਇਹ ਆ ਭਰਾਵਾ ਕਿ ਇਹ ਚੋਰ ਨੇ ਵੱਡੇ ਲੇ ਆ ਇਹ ਮਸਲਾ ਜਿਹੜਾ ਹੈਗਾ ਤੁਹਾਡੀ ਕੋਠੀ ਦੇ ਬਾਹਰ ਧਰਨ ਲੱਗਿਆ ਕਿਸਾਨ ਕਹਿੰਦੇ ਵੀ ਅੰਦਰ ਸਮਾਨ ਆ ਚੋਰੀ ਦਾ ਸਮਾਨ ਕਹਿ ਰਹੇ ਨੇ ਉਹ ਸਾਡਾ ਕਿਸਾਨਾਂ ਦਾ ਚੋਰੀ ਦਾ ਸਮਾਨ ਆ ਜਿਹੜਾ ਨਾਬਾ ਨਗਰ ਕੌਂਸਲ ਦੇ ਕਾਰਜ ਸாதਕ ਅਫਸਰ ਕੁਰਚਨ ਸਿੰਘ ਦੀ ਕੋਠੀ ਚ ਪਿਆ ਨਹੀਂ ਜੀ ਅਜਾ ਕੁਝ ਨਹੀਂ ਹੈਗਾ ਬਾਕੀ ਜੋ ਇਹਨਾਂ ਨੇ ਧਰਨ ਲਾਇਆ ਕੋਈ ਗੱਲ ਨਹੀਂ ਜੀ ਦੇਖਦੇ ਆ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਇਹੀ ਦੱਸ ਰਹੇ ਨੇ ਕਿਸਾਨ ਨੇ ਵੀ ਪਟਾਕੇ ਦੇਖਾਂਗੇ ਜੋ ਹੋਊਗਾ ਜੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਆ ਨਾ ਦੇ। ਡਾਕ ਕੇ ਵੀ ਇਸ ਧਰਤੀ ਤੇ ਪਾਵੇ ਜੀ ਕੁਛ। ਕਹਿ ਰਹੇ ਨੇ ਜੀ ਇਹ। ਅੱਛਾ ਜੀ। ਤੁਹਾਡੇ ਮੁਤਾਬਕ ਕੀ ਹੋ ਸਕਦਾ ਜਿਹੜਾ ਪੱਟਕੇ ਨੀਚੋਂ ਨਿਕਲਿਆ ਦੇ? ਨਹੀਂ ਮੇਰੇ ਮੁਤਾਬਕ ਕੁਝ ਵੀ ਨਹੀਂ ਹੈਗਾ ਜੀ ਉੱਥੇ। ਅੱਛਾ। ਇਹ ਜ਼ਿੰਮੇਵਾਰ ਵਿਅਕਤੀ ਉਹ ਦੋ ਪਹਿਲਾਂ ਕਾਰਡ ਹੋ ਚੁੱਕੇ ਨੇ ਨਗਰ ਕੌਂਸਲ ਨਾਲ ਦੋਨੋਂ ਸਬੰਧਤ ਨਹੀਂ। iracialੀਆਂ ਵੀ ਕਹਿੰਦੇ ਪਹਿਲਾਂ ਉਰੇ ਖੜੀਆਂ ਰਹੀਆਂ ਨੇ ਬਹੁਤ ਦੇਰ ਫਿਰ ਸੋਹੋ ਵੀ ਨਗਰ ਕੌਂਸਲ ਦੇ ਸੀ। ਤੇ ਹੁਣ ਤੀਜਾ ਤੁਹਾਡੀ ਕੋਠੀ ਪੱਟਣ ਨੂੰ ਖਿਰਦੇ ਨੇ। ਕੋਈ ਗੱਲ ਨਹੀਂ ਜੀ ਅਸੀਂ ਕੋਆਪਰੇਟ ਕਰਾਂਗੇ ਜੇ ਕੁਝ ਹੈਗਾ ਤਾਂ ਕੋਈ ਇਹਦੀ ਗੱਲ ਨਹੀਂ ਕੋਠੀ ਤੁਹਾਡੀ ਵਰਤੋਂ ਚ ਹੈਗੀ ਸੀ ਤੁਸੀਂ ਇੱਥੇ ਰਹਿੰਦੇ ਸੀ ਨਹੀਂ ਮੈਂ ਨਹੀਂ ਕਦੇ ਰਿਹਾ ਜੀ ਮੇਰੇ ਅੱਛਾ ਕਦੇ ਵੀ ਨਹੀਂ ਰਿਹਾ ਜੀ ਮੇਰਾ ਨੇੜੇ ਹੀ ਪਿੰਡ ਹੈ 8 ਕਿਲੋਮੀਟਰ ਦੂਰ ਮੈਂ ਆਪਣੇ ਪਿੰਡ ਜਾਂਦਾ ਜੀ ਡੇਲੀ ਤੁਸੀਂ ਜਦ ਕਦੀ ਕੋਠੀ ਚੈੱਕ ਨਹੀਂ ਕਰੀ ਨਹੀਂ ਕੋਠੀ ਕਿਸੇ ਕੋਈ ਹੋਰ ਯੂਜ਼ ਕਰ ਰਿਹਾ ਸੀ ਤੁਹਾਡੀ ਘਰ ਆ ਜੀ ਨਹੀਂ ਜੀ ਸਾਡੇ ਉੱਥੇ ਮਸ਼ਿੰਦਰੀ ਖੜਦੀ ਸੀਗੀ ਸਾਡੇ ਨੇ ਕੀ ਕੰਪਲੀਟ ਕੀਤੀ ਹੈ ਤੋ ਉਹ ਬੁਝੇ ਬੈਠੇ ਹਾਂ ਹੂੰ ਬੱਸ ਇਸੇ ਚੱਲ ਰਹੀ ਹੈ ਹੂੰ ਅੱਜ ਤੁਸੀਂ ਕਿਸ ਬਾਰੇ ਬਤਾਇਓ ਜੀ ਇਨਵੈਸਟੀਗੇਸ਼ਨ ਦੇ ਸਬੰਧ ਚ ਆਏ ਅੱਛਾ ਕੀ ਮੈਮ ਕੀ ਅਜਾ ਪੂਰਾ ਡਿਟੇਲ ਚ ਦੱਸੋ ਕਿ ਉਹ ਤੁਹਾਨੂੰ ਜਿੱਥੇ ਇਨਵੈਸਟੀਗੇਸ਼ਨ ਦੀਆਂ ਹੋਉਂਦੀਆਂ ਆਪਾਂ ਸਾਰੀ ਡਿਟੇਲ ਨਹੀਂ ਦੱਸ ਸਕਦੇ ਸਾਂ ਇਨਵੈਸਟੀਗੇਸ਼ਨ ਦੇ ਸਬੰਧ ਚ ਆਏ ਕਿਸਾਨ ਹੀ ਕਹਿੰਦ ਨੇ ਬੇਤਨੀ ਜਿਹੜਾ ਇਹ ਸਮਾਨ ਇੱਥੇ ਰਿਹਾ ਜੀ ਨਵੀਂ ਕੋਟ